ਭਾਵੇਂ ਮੜੇ ਲੈ ਗਏ ਅੱਜ 6 ਜਿਹੜੇ ਤੁਸੀਂ ਅਜੇ ਜੇ ਜੀ ਤੁਹਾਨੂੰ ਕਰੀ ਹਾਂ ਹਾਂ ਜਦੋਂ ਤੁਹਾਡਾ ਟਰੈਕਟਰ ਲੈਣਾ ਕੋਈ ਆਹਾਂ ਕੋਈ ਨਾ ਲੈ ਕੋਈ ਹੈ ਨਾ ਤੁਹਾਡੇ ਕੋਲ ਨਹੀਂ ਖੁੰਦਾ ਪੰਜ ਜਿਹੜਿਆ ਕੋਈ ਤੁਸੀਂ ਹੋਰ ਲੱਗੇ ਤਾਂ ਖੋਲੋ ਚਲੋ ਮੜੇ ਲੱਗੇ ਜੇ ਹੋਰ ਨੇ ਹਨ ਇਹ ਚੋਪੋ ਵੀ ਕਰ ਦੋ ਹਾਂ ਸਰਪੰਚ ਅਸੀਂ ਸੇਲਟੀ ਦਾ ਨਾਗਰੀਆ ਪਰਚਾ ਦਾ ਟਿਕਣਾ ਸਾਰਿਆਂ ਨੇ ਪਲਚਾ ਮਾਲਿਆ ਸਰਪੰਚ ਮੇਰੀ ਡਿਊਟੀ ਹੈ ਸਰ ਅਸੀਂ ਜੰਨਾ ਸੰਵਾਜ ਦੇ ਲੱਗੀ ਹੈ ਕੋਈ ਪੁੱਤ ਉਹ ਯਾਰ ਅਸੀਂ ਆਪਣਾ ਨਿਹੜਾ ਹੁੰਦਾ ਸਾਰਾ ਚੜਦੀ ਦਾ ਚਾਲ ਲਿਖਾ ਇਹ ਤਾਂ ਹੈ ਜੇ ਅਕਸਰ ਦੇਖਦੇ ਹਾਂ ਕਿ ਨੌਜਵਾਨ ਟ੍ਰੈਕਟਰਾਂ ਤੇ ਸਟੰਟ ਕਰਦੇ ਨੇ ਅਤੇ ਉਹ ਵੱਡੇ ਹਾਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਕਈ ਵਾਰੀ ਇਸ ਸਟੰਟ ਦੌਰਾਨ ਲੋਕਾਂ ਦੀ ਜਾਨ ਵੀ ਗਈ ਹੈ ਪਰ ਫਿਰ ਵੀ ਨੌਜਵਾਨ ਸਟੰਟ ਕਰਨ ਤੋਂ ਬਾਝ ਨਹੀਂ ਆਉਂਦੇ ਇੱਕ ਵਾਰ ਫਿਰ ਤੋਂ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਕੁਝ ਨੌਜਵਾਨਾਂ ਵੱਲੋਂ ਟਰੈਕਟਰ ਤੇ ਸਟੰਟ ਕੀਤੇ ਜਾ ਰਹੇ ਸੀ ਇਸ ਦੌਰਾਨ ਇੱਕ ਟਰੈਕਟਰ ਪਲਟ ਗਿਆ ਅਤੇ ਇੱਕ ਨੌਜਵਾਨ ਬੁਰੇ ਤਰੀਕੇ ਨਾਲ ਜ਼ਖਮੀ ਹੋ ਗਿਆ ਜਿਸ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਟਰੈਕਟਰ ਸਵਾਰ ਨੌਜਵਾਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਤਾਂ ਜਾਣਕਾਰੀ ਮੁਤਾਬਕ ਨੌਜਵਾਨ ਸ਼ਰਾਬ ਦੇ ਨਸ਼ੇ ਵਿੱਚ ਸੀ ਹਾਲਾਂਕਿ ਪੁਲਿਸ ਵੱਲੋਂ ਅਜੇ ਹੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਪਰ ਦੂਜੇ ਪਾਸੇ ਇਹਨਾਂ ਨੌਜਵਾਨਾਂ ਦਾ ਟਰੈਕਟਰ ਵੀ ਬੁਰੀ ਤਰ੍ਹਾਂ ਚੱਕਨਾਚੂਰ ਹੋ ਗਿਆ ਦਰਸਲ ਇਹ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਜਿੱਥੇ ਕਿ ਨਵੇਂ ਬੱਸ ਸਟੈਂਡ ਤੇ ਕੁਝ ਨੌਜਵਾਨਾਂ ਵੱਲੋਂ ਟਰੈਕਟਰ ਤੇ ਸਟੰਟ ਕੀਤੇ ਜਾ ਰਹੇ ਸੀ ਤਾਂ ਅਚਾਨਕ ਉਹਨਾਂ ਦਾ ਟਰੈਕਟਰ ਪਲਟ ਜਾਂਦਾ ਹੈ ਅਤੇ ਇੱਕ ਨੌਜਵਾਨ ਇਸ ਹਾਦਸੇ ਦੌਰਾਨ ਜ਼ਖਮੀ ਹੋ ਜਾਂਦਾ ਹੈ ਜਿਸ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਪਰਤੀ ਕਰਵਾਇਆ ਗਿਆ ਜਖਮੀ ਨੌਜਵਾਨ ਦੀ ਪਛਾਣ ਪ੍ਰਭਜੋਤ ਸਿੰਘ ਵਜੋਂ ਹੋਈ ਹੈ। ਮੇਰਾ ਟਰੈਕਟਰ ਨਵਾਂ ਖਰਾਬ ਹੋ ਗਿਆ। ਇਹ ਨਵੀਂ ਲਾਇਸੈਂਸ ਕਰਵਾ ਦਿੱਤਾ। ਨਵਾਂ ਤਰਕ ਨੂੰ ਸਾਲ ਤੋਂ ਆਣਾ ਹੈ। ਇਹ ਵੀ ਲਾਇਸੈਂਸ ਹੈ ਜੀ ਟਰਾਲਾ ਨਾਲ ਜੀ ਮੈਸੇਂਜਰ ਹੁੰਦਾ ਮੈਂ ਹਾਲ ਕਰੀ ਜੀ। ਉਹਦਾ ਵੀ ਖਾਨ ਨੂੰ ਆਪਣਾ ਉਹ ਮੁੰਡਿਆ ਵੀ ਦਿਖਾ ਜੀ ਨਹੀਂ ਸਕਤਦੀ ਹੈ। ਬਰਾਬਰ ਹੈ। 아들분도 음 부모님 댁에 가서 뭐할거 같은데 음 하나로만 살고 하아 사인이 아니고 산에서 응 넉터만 자는데 내가 좀좀 ਹਾਂ ਸਾਰਾ ਸਿਆ ਕੋਈ ਨਹੀਂ ਉਹ ਯਾਰ ਅਹੀਂ ਤੂੰ ਆਪਣਾ ਨੇੜਾ ਹੁੰਦਾ ਸਾਰਾ ਚੱਲ ਟੀਦਾ ਪੱਕੇ ਸਾਰਾ ਭਾਈ ਉਹ ਚਾਨ ਲਿਖਾ ਪਾ ਇਹ ਪਹਨ ਮੇਰਾ ਹੀ ਬੁਰੀ ਮੇਰਾ ਹੀ ਅਹੀਂ ਕਿਸੇ ਟਰੈਕਟਰ ਬਣਾਉਣ ਆਏ ਉਹਨੇ ਸਾਲੇ ਮੈਂ ਉਹਨੂੰ ਗਿਆ ਜਿੱਨਾ ਸਿੱਧਾ ਕੱਢ ਲਾਇਆ ਸਾਰਾ ਠੀਕ ਕੋਈ ਗੱਲ ਨਹੀਂ ਆਹਾਂ ਦਾ ਟਰੈਕਟਰ ਖੋਤਾ ਹੀ ਸਿਰ ਪਤਾ ਨਹੀਂ ਸਭ ਠੀਕ ਆ ਭਾਈ ਸਾਰਾ ਠੀਕ ਆ ਤੇ ਉਹ ਵਾਲੇ ਲੱਗ ਗਏ ਤੇ ਉਹ ਵਾਲੇ ਹਨਾ ਇਹ ਚੋਪੂ ਵੀ ਕਰ ਦੋ ਜਿਹੜੀ ਕਰਪਾਨ ਇਹ ਕੱਲੀ ਤੇ ਕੀ ਨਹੀਂ ਸਾਰੇ ਹੀ ਸੇਫਟੀ ਦਾ ਨਾ ਕਰੀਆ ਪਰਚਾ ਦਾ ਟਿੱਪਾ ਨਹੀਂ ਸਾਰੇ ਹੀ ਪਰਚਾ ਮਾੜਿਆ ਮੇਰੀ ਗੱਲ ਸੁਣੀ ਆ ਸਰ ਅਸੀਂ ਛੰਨਾ ਖੰਨਵਾ ਚ ਲੇ ਰੱਖੀ ਆ ਕੋਈ ਫਟਾਉ ਹੋਈ ਨਹੀਂ ਮੈਨੂੰ ਕੋਈ ਕੁਛ ਨਹੀਂ ਕਹਿ ਨੂੰ ਮਾੜਿਆ ਪਰ ਉਹਨਾਂ ਕਾਦੀ ਤੇ ਲਾਹ ਨਾਲ ਖੜੀ ਰਹੀ ਫਿਰ ਜਿਹੜੀ ਕਰਪਾਨ ਅਸੀਂ ਜੱਸੀ ਐਂ ਤਰ੍ਹਾਂ ਦੀ ਲਾਹ ਗਏ ਐ ਐਂ ਜੱਸੀ ਰਹੇ ਆ ਟ੍ਰੈਕਟਰੋਂ ਫੋਨ ਆਇਆ ਉਹਨੇ ਮੈਂ ਇਧਰ ਆਂਦਾ ਮੈਂ ਨਾਡੀ ਕੋਈ ਕੱਟਰੀ ਆਂ ਮੈਂ ਚੇਤਾ ਨਹੀਂ ਆਂ ਸਰਾਂ ਦਾ ਵਾਲਿਆਂ ਦੋਵੇਂ ਪਹੁੰਚਣਾ ਹੋਣਾ ਸਰਾਂ ਦਾ ਮੈਚ ਹੋਣਾ ਉਹਦਾ ਜੂਨੀਅਰਾਂ ਦਾ ਮੈਚ ਹੋਣਾ ਮੈਂ ਚਲੋ ਹਾਂਜੀ ਇਹ ਨਹੀਂ ਸਰ ਉਹ ਹੀ ਜਿਹੜਾ ਆਉਣੀ ਇਧਲਾਇਆ ਆਉਂਦੇ ਆ ਉਹਨਾਂ ਚਾਹਦੇ ਆ ਉਹਨੂੰ ਕੋਈ ਡਰਿੰਕਰ ਕੋ ਪਾਓ ਆ ਇਧਰ ਹੋ ਜਾਓ ਆ ਹਮ ਜਾਓਗੇ ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਪਹੁੰਚੇ ਜਿਨ੍ਹਾਂ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਸ ਸਟੈਂਡ ਤੇ ਇੱਕ ਟਰੈਕਟਰ ਪਲਟ ਗਿਆ ਜਿਸ ਤੇ ਕਰੀਬ 5 ਨੌਜਵਾਨ ਸਵਾਰ ਸਨ ਜਦੋਂ ਉਹਨਾਂ ਨੇ ਉੱਥੇ ਆ ਕੇ ਦੇਖਿਆ ਤਾਂ ਟਰੈਕਟਰ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ ਅਤੇ ਟਰੈਕਟਰ ਤੇ ਬੈਠਾ ਨੌਜਵਾਨ ਪ੍ਰਭਜੋਤ ਸਿੰਘ ਬੁਰੀ ਤਰ੍ਹਾਂ ਜ਼ਖਮੀ ਸੀ ਜਿਸ ਨੂੰ ਕੇ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ ਗਿਆ ਅਤੇ ਇਹਨਾਂ ਵਿੱਚੋਂ ਇੱਕ ਨੌਜਵਾਨ ਹਰਪ੍ਰੀਤ ਸਿੰਘ ਜੋ ਕਿ ਪਿੰਡ ਸਾਹਰੀ ਦਾ ਦੱਸਿਆ ਜਾ ਰਿਹਾ ਹੈ ਉਸ ਤੋਂ ਫਿਲਹਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਐਸਆਈ ਨੇ ਦੱਸਿਆ ਕਿ ਕੁਝ ਲੜਕਿਆਂ ਨੇ ਐਸਆਈ ਨੇ ਦੱਸਿਆ ਕਿ ਇਹਨਾਂ ਲੜਕਿਆਂ ਕੋਲੋਂ ਟਰੈਕਟਰ ਥਿਊ ਇੱਕ ਤਲਵਾਰ ਵੀ ਬ੍ਰਮੰਦ ਹੋਈ ਹੈ ਜਿਸ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਇਹ ਅਸੀਂ ਐਸਐਸਐਫ ਸੜਕ ਰੱਖਿਆ ਫੋਰਸ ਗਰਾਸਪੁਰ ਐਸਆਈ ਸੁਰਿੰਦਰ ਸਿੰਘ ਵਾਇਰਲੈਸ ਕੰਟਰੋਲ ਨੂੰ ਤੋਂ ਸੂਚਨਾ ਮਿਲੀ ਵੀ ਬੱਸ ਸਟੈਂਡ ਤੇ ਨਾ ਕੋਈ ਇਨਸੀਡੈਂਸ ਹੋ ਗਿਆ ਘਾਸਾ ਹੋ ਗਿਆ ਉਹ ਹੀ ਆਇਆ ਤੇ ਨਾਲ ਹੀ ਐਂਬੂਲੈਂਸ ਨੂੰ ਵੀ ਫੋਨ ਕੀਤਾ ਲੋਕਾਂ ਦੇ ਉਹ ਆ ਗਈ ਐ ਉਹ ਬੰਦੇ ਦੇ ਜੀ ਤੇ ਸੱਟ ਲੱਗੀ ਆ ਉਹਦੇ ਲੈ ਗਏ ਐਂਬੂਲੈਂਸ ਵਾਲੇ ਤੇ ਇੱਥੇ ਟਰੈਕਟਰ ਖੜਾ ਹੋਇਆ ਉਹਦੇ ਤੇ ਉਹ ਸਟੰਟ ਕਰ ਰਹੇ ਸੀ ਉਹਨੇ ਤਿੰਨ ਚਾਰ ਜਣੇ ਆ ਉਹਦੇ ਉਹ ਵੀ ਕਹਿੰਦੇ ਸਾਡਾ ਵਾ ਬੰਦਾ ਆਪਣਾ ਹੀ ਆ ਸਾਡਾ ਉਹਨੂੰ ਉਹ ਸਿਵਲ ਹਸਪਤਾਲ ਲੈ ਗਏ ਨੇ ਹੁਣ ਥਾਣੇ ਵਾਲੇ ਵੀ ਅਸੀਂ ਸੱਦ ਲਏ ਹੁਣ ਦੇਖੋ ਅਗੇ ਜੇ ਤੇ ਕੋਈ ਕਾਰਵਾਈ ਕਰਾਉਣੀ ਚਾਹਣਗੇ ਤੇ ਕਰ ਦੇਣਗੇ ਉਹ ਨਹੀਂ ਤੇ ਹਾਂ ਜੀ ਤਲਵਾਰ ਸੀ ਇੱਕ ਉਹਨਾਂ ਕੋਲੋਂ ਉਹ ਕਹਿੰਦੇ ਅਸੀਂ ਸੇਫਟੀ ਵਾਸਤੇ ਗੰਨਾ ਖੜਨੀ ਆ ਤੇ ਉਹਦੀ ਸੇਫਟੀ ਵਾਸਤੇ ਰੱਖੀ ਆ ਤੇ ਮੈਂ ਤਾਂ ਤੁਸੀਂ ਦੇਣੇ ਇਹਨੂੰ ਕਿਤੇ ਰੱਖ ਕੇ ਆਇਆ ਕਰੋ ਰਾਤ ਨੂੰ ਜਦੋਂ ਤੁਹਾਨੂੰ ਸੇਫਟੀ ਚਾਹੀਦੀ ਆ ਤੇ ਇਹਨੂੰ ਨਾਲ ਦੇ ਥੜਾ ਵੀ ਹੁਣ ਬਾਜ਼ਾਰ 'ਚ ਵੀ ਲਈ ਫਿਰਨੀ ਤੁਸੀਂ ਹੁਣ ਕੀ ਕਾਰਵਾਈ ਕਰਦੇ ਇਹ ਹੁਣ ਸਿਟੀ ਵਾਲਿਆਂ ਆਈਓ ਆਉਂਦਾ ਤਾਂ ਵੇਖ ਲੈਂਦਾ ਵੀ ਜੇ ਤੇ ਉਹਨਾਂ ਕੋਈ ਕਾਰਵਾਈ ਕਰਾਉਣੀ ਆ ਜਿਹੜਾ ਹਸਪਤਾਲ ਦਾ ਆਖਲਾ ਬੰਦਾ ਕਿਦੇ ਸੱਟ ਲੱਗੀ ਆ ਉਹਦੇ ਅਕਾਊਂਟਿੰਗ ਦੇਖਣਗੇ ਵੀ ਜੇ ਤੇ ਕਿਸੇ ਕਰਾਉਣੀ ਆ ਨਹੀਂ ਤੇ ਫਿਰ ਮਹਾਰਾਜ ਨਵਾਂ ਕਰਦਣਗੇ ਉਹ ਇਲਾਜ ਕਰਾ ਦੇਣਗੇ ਉਹਨਾਂ ਨੇ ਤੇ ਜਾਣਕਾਰੀ ਮੁਤਾਬਕ ਜਦੋਂ ਇਹਨਾਂ ਨੌਜਵਾਨਾਂ ਵੱਲੋਂ ਸੜਕ ਤੇ ਸਟੰਟ ਕੀਤੇ ਜਾ ਰਹੇ ਸੀ ਤਾਂ ਅਚਾਨਕ ਸਾਹਮਣੇ ਤੋਂ ਇੱਕ ਬੱਸ ਆ ਜਾਂਦੀ ਹੈ ਜਿਸ ਦੇ ਕਾਰਨ ਟਰੈਕਟਰ ਦਾ ਸੰਤੁਲਨ ਵਿਗੜ ਜਾਂਦਾ ਹੈ ਜਿਸ ਕਰਕੇ ਪੂਰਾ ਹਾਦਸਾ ਵਾਪਰ ਜਾਂਦਾ ਹੈ ਪਰ ਇਸ ਹਾਦਸੇ ਦੌਰਾਨ ਇੱਕ ਨੌਜਵਾਨ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਜਿਸ ਨੂੰ ਕੇ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਸੈਂਟਰਲ ਪੰਜਾਬ ਟੀਵੀ